ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਮੰਡ ਦੇ ਵਿੱਚ ਸ਼ੁਰੂ ਹੋ ਗਿਆ ਤੇ ਟਾਈਮ ਅਜੇ ਸਾਢੇ ਛੇ ਹੋਏ ਆ। ਤੇ ਅੱਜ ਗੇੜਾ ਮਾਰਨ ਆਏ ਵੀ ਜੌਂ ਬੀਜੇ ਜਿਹੜੇ ਨਾਲੇ ਸਟਾਲੇ ਨੂੰ, ਤੇ ਹੁਣ ਆਪਣਾ ਸਟਾਲਾ ਵੀ ਜਿਹੜਾ ਵਾ ਪੂਰਾ ਹਿਸਾਬ ਨਾਲ ਹੋਈ ਚੱਲਿਆ, ਹੁਣ ਇੱਕ ਦੋ ਦਿਨਾਂ ਨੂੰ ਹੱਥ ਲਾਉਣ ਵਾਲਾ। ਜੇ ਗੇਤਰੇ ਪੱਠੇ ਬੀਜੇ, ਪਿਛਲੀ ਵਾਰ ਬਹੁਤ ਲੇਟ ਹੋ ਗਿਆ ਸੀ। ਚਲੋ ਥੋੜੀ ਜਿਹੀ ਗਲਤੀ ਹੋਈ ਇੱਕ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਕਾਹਲੀ ਜਿਹੜੀ ਫਸਲ ਬੀਜਣ ਲੱਗਿਆ, ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ, ਜਿਹੜੀ ਕਾਹਲੀ ਆਪਾਂ ਕਰ ਦਿੰਦੇ, ਮੁੜ ਕੇ ਆਪਾਂ ਉਹਨੂੰ ਸਾਰਾ ਸੀਜ਼ਨ ਪਛਤਾਉਂਦੇ ਆ ਵੀ ਯਾਰ ਉਦੋਂ ਨਾ ਕਰਦੇ। ਜਦੋਂ ਇਹ ਸਟਾਲਾ ਬੀਜਣਾ ਸੀ ਨਾ, ਉਦਣ ਅਸੀਂ ਵੀ ਕੰਮਾਂ ਕਾਜਾਂ ਰੁੱਝੇ ਤੇ ਆਪਣੇ ਬੰਦੇ ਨੂੰ ਭੇਜਤਾ ਵੀ ਜਾ ਰੂਟਾਵੀਟਰ ਮਾਰ ਦੇ, ਕੱਦ ਜਿਹਾ ਵੀ ਉਦਾਂ ਪੈਲੀ ਜਿਹੜੀ ਆ ਵੱਤਰ ਨਹੀਂ ਆਉਣੀ ਤੇ ਰੂਟਾਵੀਟਰ ਮਾਰ ਦੇ ਦੋਹਰਾ ਤੇਰਾ, ਤੇ ਜਦੋਂ ਪਤਲਾ ਹੋ ਗਿਆ ਤੇ ਉਦੋਂ ਉੱਤੇ ਛੱਟਾ ਦੇ ਦਾਂਗੇ। ਚਲੋ ਉਹਨੇ ਦਿੱਤਾ ਛੱਟਾ, ਉਹਨੇ ਰੂਟਾਵੀਟਰ ਮਾਰਿਆ ਕਾਰਾ, ਉਹਨੂੰ ਵੀ ਕਿਸੇ ਚੀਜ਼ ਦੀ ਕਾਹਲੀ ਤੇ ਸਾਡੇ ਕੋਲ ਪਹੁੰਚਿਆ ਨਹੀਂ ਗਿਆ ਤੇ ਮੁੜ ਕੇ ਅਸੀਂ ਬੰਦਿਆਂ ਨੂੰ ਘੱਲਤਾ ਵੀ ਜਾਓ ਛੱਟਾ ਦੇ ਦਿਓ ਸਟਾਲੇ ਦਾ। ਤੇ ਜਿਹੜਾ ਕਾਰਾ ਰੂਟਾਵੀਟਰ ਸੀ ਉਹਦੇ ਵਿੱਚ ਇਸ ਤਰ੍ਹਾਂ ਲੀਹਾਂ ਪੈ ਗਈਆਂ ਵੀ ਜਦੋਂ ਮਿੱਟੀ ਘੁਲੀ ਨਹੀਂ, ਉਹ ਜਿਹੜੀਆਂ ਲੀਹਾਂ ਦਰਿਆ ਦੇ ਪਾਣੀ ਨਾਲ ਮਿੱਟੀ ਸਖਤ ਹੋਈ ਸੀ ਤੇ ਉਹ ਲੀਹਾਂ ਪੈ ਗਈਆਂ ਤੇ ਉਹ ਨਾ ਉੱਚਾ ਨੀਵਾਂ ਜਿਹਾ ਥਾਂ ਹੋ ਗਿਆ, ਛੱਟਾ ਦੇ ਬੈਠੇ, ਨਾ ਉਹਨੂੰ ਹੁਣ ਅਸੀਂ ਕੁਛ ਕਰ ਸਕਦੇ ਸੀ। ਕਾਹਲੀ ਹੋ ਗਈ ਤੇ ਹੁਣ ਇਹਦੇ ਵਿੱਚ ਉਖਲੀਆਂ ਬਣ ਗਈਆਂ ਵਾ। ਤੇ ਜੇ ਹੁਣ ਭਲਕੇ ਮਸ਼ੀਨ ਦੇ ਨਾਲ ਪੱਠੇ ਵੱਢਦੇ ਆ, ਜਿਹੜੀ ਉਖਲੀ ਦੇ ਵਿੱਚ ਪੱਠੇ ਆ ਨਾ ਉਹ ਨੀਵੇਂ ਰਹਿ ਜਾ ਕਰਨੇ, ਉਹ ਗਲਿਆ ਕਰਨੇ। ਹੁਣ ਜਿੰਨਾ ਚਿਰ ਸਾਰਾ ਸੀਜ਼ਨ ਸਟਾਲਾ ਵੱਢਦੇ ਨਹੀਂ, ਓਨਾ ਚਿਰ ਸਾਨੂੰ ਇਹ ਗਲਤੀ ਜਿਹੜੀ ਆ ਆਪਦੇ ਵਿੱਚ ਨਜ਼ਰ ਆਈ ਜਾਣੀ ਹੈ, ਠੀਕ ਹੈ ਨਾ। ਤੇ ਇਦਾਂ ਹੀ ਹੁਣ ਜਿੱਦਾਂ ਕਿਸਾਨ ਕਰਨ ਡਏ ਆ, ਕਣਕ ਦੀ ਬਿਜਾਈ ਜਿਹੜੀ ਆ ਦੋ ਦੋ ਹੀ ਕਰੀ ਜਾਂਦੇ ਆ, ਕੋਈ ਪਰਾਲੀ ਬੀਜੀ ਜਾਂਦਾ, ਟਾਈਮ ਵੀ ਹੈਗਾ, ਸਭ ਕੁਝ ਹੈਗਾ, ਬੰਦਾ ਸੋਹਣੀ ਬੜੀ ਬਣਾ ਕੇ ਪੈਲੀ ਤੇ ਫੇਰ ਨਾ ਫਸਲ ਬੀਜਦਾ, ਕਿਉਂਕਿ ਛੇ ਮਹੀਨੇ ਆਪਾਂ ਉਸ ਫਸਲ ਦੇ ਉੱਤੇ ਰਹਿਣਾ, ਉਹਨੂੰ ਵੇਖਣਾ ਵਾ, ਉਹਨੂੰ ਵੇਖ ਵੇਖ ਕੇ ਆਪਣੇ ਮਨ ਨੂੰ ਖੁਸ਼ੀ ਮਿਲਣੀ ਆ। ਤੇ ਜੇ ਫਸਲ ਸਹੀ ਨਾ ਬੀਜੀ ਹੋਈ ਫਿਰ ਮਨ ਨੂੰ ਖੁਸ਼ੀ ਨਹੀਂ ਮਿਲਣੀ, ਫਿਰ ਮਨ ਨੂੰ ਧਰਾਸਾ ਜਿਹਾ ਹੋ ਜਾਣਾ ਵੀ ਯਾਰ ਜੇ ਮੈਂ ਆ ਉਦੋਂ ਕਰ ਲੈਂਦਾ ਤੇ ਫਲਾਨਾ ਬੰਦਾ ਮੈਨੂੰ ਡੱਕਦਾ ਵੀ ਤੇ ਮੈਂ ਨਹੀਂ ਗਲਤੀ ਕਰ ਬੈਠਾ, ਹੁਣ ਇਹ ਤੁਰਦੀ ਨਹੀਂ। ਸਭ ਤੋਂ ਵੱਡੀ ਗੱਲ ਹੁੰਦੀ ਆ ਜਿੱਥੇ ਵੀ ਕਿਤੇ ਕਣਕ ਬੀਜਣੀ ਨਾ, ਮੇਰੇ ਸਾਡੇ ਬੰਦੇ ਵੀ ਕਾਹਲੋਂ ਕਰਦੇ ਆ, ਉੱਥੇ ਜਿਹੜਾ ਤਹਿ ਤੋੜ ਜ਼ਰੂਰ ਮਾਰੋ, ਕਿਉਂਕਿ ਤਹਿ ਤੋੜ ਨਾਲ ਜਿਹੜੀ ਕਣਕ ਪਹਿਲੇ ਪਾਣੀ ਦੇ ਵਿੱਚ ਖੱਟੀ ਨਾ ਹੋਈ ਤੇ ਵਧੀਆ ਤੁਰ ਪਈ, ਉਹ ਜਿਹੜੀ ਕਣਕ ਆ ਸਾਰਾ ਸੀਜ਼ਨ ਰਲਣੀ ਨਹੀਂ ਆ, ਉਹਨੇ ਦੂਜੀ ਕਣਕ ਨਾਲੋਂ ਵਧੀਆ ਜਿਹੜਾ ਵਾ ਤੁਰਨਾ ਵਾ। ਤੇ ਜੇ ਆਪਾਂ ਤਹਿ ਤੋੜ ਮਾਰਨ ਲੱਗੇ, ਆਪਾਂ ਨੂੰ ਕਿੰਨਾ ਕੁ ਟਾਈਮ ਲੱਗਦਾ, ਵਿਰਲੇ ਵਿਰਲੇ ਵਿੱਚੋਂ ਸਿਆੜ ਕੱਢ ਕੇ ਤਹਿ ਤੋੜ ਮਾਰ ਕੇ ਕਣਕ ਬੀਜੋ, ਤਾਂ ਜੋ ਪਹਿਲੇ ਪਾਣੀ ਨਾਲ ਕਣਕ ਜਿਹੜੀ ਖੱਟੀ ਨਾ ਹੋਵੇ।
ਇਹ ਨਿੱਕੀਆਂ ਨਿੱਕੀਆਂ ਗਲਤੀਆਂ ਮੁੜ ਕੇ ਆਪਾਂ ਨੂੰ ਛੇ ਮਹੀਨੇ ਪਛਤਾਉਣਾ ਪੈਂਦਾ। ਇਸ ਕਰਕੇ ਇਹ ਤੋਂ ਪਹਿਲਾਂ ਹੀ ਆਪਾਂ ਗਲਤੀਆਂ ਨਾ ਕਰੀਏ। ਜਿਹੜੇ ਵੀਰ ਆਪਾਂ ਨੂੰ ਵੇਂਹਦੇ ਆ, ਲਾਗੇ ਬੰਨੇ ਤਹਿ ਤੋੜ ਹੋਣਾ ਸਾਰਿਆਂ ਤੋਂ, ਕਣਕ ਦੇ ਵਿੱਚ ਤਹਿ ਤੋੜ ਮਾਰ ਕੇ ਫਿਰ ਬੀਜੋ। ਉਦਣ ਵੇਖ ਲਿਓ, ਭਾਵੇਂ ਤੁਸੀਂ ਜ਼ੀਰੋ ਹੀ ਕੇਰਨੀ ਆ, ਜ਼ੀਰੋ ਵੀ ਕਿਹੜਾ ਤਹਿ ਤੋੜ ਆਂਦਾ ਕੁਛ, ਸਿੰਗਲ ਤਹਿ ਤੋੜ ਲੰਘਾ ਦਿਓ ਤੇ ਉਹਦੇ ਵਿੱਚ ਦੀ ਵੀ ਜ਼ੀਰੋ ਬੀਜੋ। ਫਿਰ ਜਿਹੜਾ ਪਾਣੀ ਆ ਮੀਂਹ ਮੂੰਹ ਵੱਧ ਘੱਟ ਪੈ ਜਾਣ ਤੇ ਜਿਹੜਾ ਵਾ ਨਾ ਪਾਣੀ ਥੱਲੇ ਜੀਰ ਜਾਂਦਾ। ਹੁਣ ਆਹ ਸਰ੍ਹੋਂ ਬੀਜੀ, ਸਰ੍ਹੋਂ ਵੀ ਤੁਹਾਨੂੰ ਦਿਖਾਈ ਦੀ ਆ, ਬਹੁਤ ਵਧੀਆ। ਸਰ੍ਹੋਂ ਦਾ ਬੀਜ ਜਿੰਨਾ ਹੀ ਵਿਰਲਾ ਹੋਊਗਾ, ਓਨਾ ਹੀ ਚੰਗਾ ਜਿਹੜਾ ਫਲ ਪਊਗਾ। ਤੇ ਬਹੁਤ ਸੋਹਣੀ ਹੋ ਗਈ ਸਰ੍ਹੋਂ। ਤੇ ਆਪਾਂ ਇਹ ਸਾਰਾ ਥਾਂ ਘਰੇ ਰੱਖ ਲਈਦੀ, ਸਰ੍ਹੋਂ ਵੇਚੀ ਦੀ ਨਹੀਂ ਆ ਮਾਸਾ ਵੀ। ਸਰ੍ਹੋਂ ਦਾ ਤੇਲ ਡੰਗਰਾਂ ਨੂੰ, ਘਰੇ ਤੜਕੇ ਨੂੰ, ਹਰ ਇੱਕ ਥਾਂ ਵਰਤੀਦਾ ਵਾ, ਮੰਡ ਦੇ ਵਿੱਚ ਤੜਕੇ ਤੁੜਕੇ ਲਾਉਣੇ। ਹੁਣ ਇੱਧਰ ਆਪਾਂ ਬੀਜੇ ਆ ਘਰ ਵਾਸਤੇ ਜੌਂ, ਡੰਗਰਾਂ ਵਾਸਤੇ ਵੀ ਜੌਂ, ਤੇ ਆਪਣੀ ਛੋਲਿਆਂ ਦੀ ਕੁਛ ਥਾਂ ਕੁਛ ਬੀਜਿਆ ਆਪਾਂ, ਜਵੀਂ ਬੀਜੀ ਡੰਗਰਾਂ ਵਾਸਤੇ। ਅੱਜ ਮੈਨੂੰ ਸ਼ੱਕ ਚਾਰ ਦਿਨ ਹੋ ਗਏ ਆ। ਹੁਣ ਵੈਸੇ ਫਸਲ ਬੀਜਣ ਦਾ ਢੁਕਵਾਂ ਮੌਸਮ ਵੀ ਬਣ ਚੱਲਿਆ ਵਾ ਤੇ ਬਣਦਾ ਵੀ ਜਾਂਦਾ ਵਾ। ਬਾਕੀ ਮੌਸਮ ਬਹੁਤ ਸੋਹਣਾ ਵਾ। ਐਰਕੀ ਕਣਕ ਦਾ ਜਿਹੜਾ ਬੀਜ ਆ ਨਾ, ਬੀਜ ਕੇ ਵੇਖਿਆ ਵਾ ਵੀ ਸਾਰੇ ਸਾਰੇ ਦਾਣੇ ਜਿਹੜੇ ਆ ਵਧੀਆ ਉੱਗਣ ਡੇ, ਹਰ ਇੱਕ ਟਾਈਮ ਮੌਸਮ ਹੁੰਦਾ ਵਾ। ਤੇ ਹੁਣ ਜੌਂ ਜਿਹੜੇ ਆ ਪੂਰੇ ਵਧੀਆ ਨਿਕਲ ਆਏ ਆ, ਮਾੜੇ ਮਾੜੇ ਸੂਏ ਕੱਢ ਆਏ, ਤੁਹਾਨੂੰ ਹੁਣ ਇਸ ਤਰ੍ਹਾਂ ਪੂਰਾ ਪਤਾ ਨਹੀਂ ਲੱਗਣਾ, ਪੂਰੇ ਸੂਏ ਕੱਢ ਆਏ ਆ। ਤੇ ਇਹ ਚਾਰ ਕਿੱਲੇ ਥਾਂ ਵਾ, ਇਹਦੇ ਵਿੱਚ ਆਪਾਂ ਉਹਨਾਂ ਮੈਨੂੰ ਕਿਸੇ ਬੰਦੇ ਨੇ ਆਖਿਆ ਵੀ ਜਿਹੜੇ ਆਪਾਂ ਕਣਕ ਖਾਂਦੇ ਆ ਨਾ, ਉਹਦੇ ਵਿੱਚ ਕਿਤੇ ਥੋੜ੍ਹੇ ਜਿਹੇ ਜੌਂ ਵੀ ਮਿਕਸ ਕਰ ਲਿਆ ਕਰੋ। ਉਹਦੇ ਨਾਲ ਵੀ ਜਿਹੜਾ ਜਿਸ ਤਰ੍ਹਾਂ ਅੱਜ ਕੱਲ੍ਹ ਸ਼ੂਗਰ ਦੀਆਂ ਬਿਮਾਰੀਆਂ, ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਜਿਹੜੀਆਂ ਵਾ ਕੰਟਰੋਲ ਹੋ ਜਾਂਦੀਆਂ ਵਾ। ਉਹ ਵੀ ਚੱਲ ਬੀਜਿਆ, ਬਾਕੀ ਵੀਰ ਸਲਾਹ ਵੀ ਦੇ ਦਿਓ ਜੇ ਕੋਈ ਗਲਤ ਹੋਇਆ ਹੋਵੇ ਮੇਰੇ ਕੋਲ ਵੀ ਕੰਮ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਵਾ, ਕੁਛ ਵੀ ਗਲਤ ਹੋ ਸਕਦਾ। ਤੇ ਛੋਲੇ ਬੀਜੇ ਆ ਘਰੇ ਖਾਣ ਜੋਗੇ, ਹਰ ਇੱਕ ਚੀਜ਼ ਬੀਜਤੀ ਆ। ਇਹ ਤੋਂ ਬਾਅਦ ਜਦੋਂ ਇਹ ਵੱਢ ਲਾਂਗੇ, ਇਸੇ ਥਾਂ ਦੇ ਵਿੱਚ ਮੂੰਗੀ ਤੇ ਮਸਰ, ਮੂੰਗੀ ਮਸਰ ਕਹਿ ਆਪਣਾ ਮੂੰਗੀ ਦੀ ਸਬਜ਼ੀ, ਆਪਣੀ ਦਾਲਾਂ ਬੀਜਾਂਗੇ ਤੇ ਹੋਰ ਜਿਹੜੇ ਹੋਇਆ ਕੋ ਮੱਕੀ ਬੀਜਾਂਗੇ ਅਚਾਰ ਵਾਸਤੇ ਮੱਝਾਂ ਦੇ। ਇਹ ਆ ਸਿਸਟਮ। ਤੇ ਹੁਣ ਇਹ ਪੂਰੀ ਨਾ ਪੈਲੀ, ਚਲੋ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਨਾ, ਉਹਨੂੰ ਹੁੰਦਾ ਵੀ ਦਵਾ ਦਵ ਕੰਮ ਨਿਬੜ ਜਾਣ। ਹੁਣ ਯਾਰ ਆਹ ਵੱਧ ਤੋਂ ਵੱਧ ਜੇ ਬੰਦਾ ਲੇਟ ਵੀ ਹੋ ਗਿਆ, ਚਲੋ ਜਿਹੜੇ ਕੋਈ ਮੀਂਹ ਪੈ ਗਿਆ ਫਿਰ ਤਾਂ ਆਪਾਂ ਡੱਕ ਹੀ ਨਹੀਂ ਸਕਦੇ ਪਰਮਾਤਮਾ ਨੂੰ। ਉਹਦਾ ਵੀ ਭਾਣਾ ਚੰਗਾ ਹੀ ਆ ਜੋ ਕਰਦਾ, ਮੇਰੇ ਹਿਸਾਬ ਨਾਲ ਤਾਂ ਉਹ ਚੰਗਾ ਹੀ ਕਰਦਾ। ਦੋ ਸਾਲ ਕਣਕ ਲੇਟ ਹੋਈ, ਘਰ ਦੇ ਲੜਦੇ ਵੀ ਹੁੰਦੇ, ਲੇਟ ਹੋ ਗਈ, ਲੇਟ ਹੋ ਗਈ, ਪਰ ਵਧੀਆ ਨਿਕਲ ਆਉਂਦੀ ਰਹੀ। ਮੁੜ ਕੇ ਆਂਦੇ ਵੀ ਰਹੇ ਚੱਲ ਚੰਗਾ ਹੋਇਆ। ਬਾਅਦ 'ਚ ਚੰਗਾ ਹੋਇਆ ਨਾ ਆਖਣਾ, ਪਹਿਲਾਂ ਨਾ ਕਾਹਲੀ ਕਰੀ ਜਾਣੀ। ਅੱਜ ਜਿੱਦਣ ਜੌਂ ਤੇ ਜਵੀਂ ਬੀਜਣੀ ਸੀ ਨਾ, ਸਾਡੇ ਮਗਰ ਪਏ ਸੀ, ਤੁਸੀਂ ਬੀਜ ਦੇਣੀ, ਬੀਜ ਦੇਣੀ। ਮੈਂ ਇਹੋ ਗੱਲ ਆਪਦਾ ਛੋਟਾ ਆਪਣਾ ਸਤਨਾਮ ਸੋ ਉਹਨੂੰ ਆਖੀ ਗਿਆ ਵੀ ਕਾਹਲੀ ਨਾ ਕਰੀ ਯਾਰ, ਕੋਈ ਗੱਲ ਨਹੀਂ, ਪੈਲੀ ਸੁਕਾ ਕੇ ਬਣਾ ਕੇ ਵਧੀਆ ਤਰੀਕੇ ਨਾਲ ਬੀਜਣੀ ਆ, ਮੁੜ ਕੇ ਨਾ ਸਾਰਾ ਸੀਜ਼ਨ ਮਨ 'ਚ ਰਹਿਣਾ। ਤੇ ਹੁਣ ਆਵੇ ਕਿੱਡੀ ਸੋਹਣੀ ਦੋ ਵਾਰੀ ਸੁਪਰ ਸੀਡਰ ਮਾਰਿਆ ਇਹਨੂੰ ਤੇ ਐ ਕਿੱਡੀ ਸੋਹਣੀ ਬਿਜਾਈ ਹੋਈ ਆ। ਮਨ ਨੂੰ ਵੇਖ ਕੇ ਖੁਸ਼ੀ ਮਿਲਦੀ ਆ ਵੀ ਯਾਰ ਅਸੀਂ ਬਿਜਾਈ ਕੀਤੀ ਆ ਤੇ ਗੇੜਾ ਵੀ ਮਾਰਾਂਗੇ, ਕੁਛ ਵੀ ਹੋਊਗਾ ਤੇ ਇਹਨੂੰ ਚੰਗਾ ਵਧੀਆ ਲੱਗੂਗਾ। ਤੇ ਜੇ ਆਪਾਂ ਕਾਹਲੀ ਕੀਤੀ ਹੁੰਦੀ, ਰੋੜਿਆਂ 'ਚ ਬੀਜੀ ਹੁੰਦੀ, ਤੇ ਆਪਦੇ ਮਨ ਨੂੰ ਹੀ ਲੱਗਣਾ ਸੀ ਯਾਰ ਮੈਂ ਕੰਮ ਸਹੀ ਨਹੀਂ ਕੀਤਾ। ਜਦੋਂ ਆਪਾਂ ਕਰਨੀ ਖੇਤੀਬਾੜੀ ਆ ਤੇ ਉਹਨੂੰ ਪੂਰਾ ਉਹਨੂੰ ਆਪਾਂ ਪੂਰਾ ਤਰੀਕੇ ਨਾਲ ਕਰੀਏ, ਕਾਹਲੀ ਕਾਹਤੋਂ ਕਰਨੀ? ਜਦੋਂ ਛੇ ਮਹੀਨੇ ਇਹਦੇ ਵੱਲ ਵੇਖਣਾ ਵਾ ਤੇ ਕਾਹਲੀ ਕਾਹਤੋਂ ਕਰਨੀ? ਸਾਰੇ ਵੀਰਾਂ ਨੂੰ ਇਹੋ ਗੁਜ਼ਾਰਿਸ਼ ਜਿਹੜੇ ਵੇਖਦੇ ਆ, ਕੋਈ ਵੀ ਕੰਮ ਕਰਨਾ ਉਹਨੂੰ ਤਸੱਲੀ ਨਾਲ ਕਰੋ, ਕਾਹਲੀ ਨਾ ਕਰੋ, ਕਿਉਂਕਿ ਕਾਹਲੀ ਮੁੜ ਕੇ ਆਪਾਂ ਨੂੰ ਪਛਤਾਵਾ ਬਣ ਜਾਂਦਾ। ਤਸੱਲੀ ਕਰਕੇ ਬੀਜੀ ਹੋਊਗੀ ਤਾਂ ਸਾਰੀ ਆਪਾਂ ਨੂੰ ਜਿੰਨੀ ਜਿਹੜੀ ਫਸਲ ਬੀਜੀ ਆ ਉਹ ਵਧੀਆ ਹੀ ਮਹਿਸੂਸ ਹੋਊਗਾ। ਬਾਕੀ ਹੁਣ ਅੱਜ ਫੇਰ ਕੰਮ ਜਿਹੜੇ ਜਿਹੜੇ ਚੱਲਦੇ ਉਹ ਤੁਹਾਨੂੰ ਦਿਖਾਵਾਂਗੇ। ਅੱਜ ਤੁਹਾਡੇ ਨਾਲ ਗੱਲ ਕਰਦੇ ਆ, ਜਿਸ ਤਰ੍ਹਾਂ ਆਮ ਵੀਰ ਪੁੱਛਦੇ ਭਾਜੀ ਕਣਕ ਬੀਜਦੀ ਹੈ ਕਿੱਦਾਂ ਕਰੀਏ, ਬੀਜੋ ਸਾਰੇ ਕੰਮ। ਪਰ ਅੱਜ ਤੁਹਾਨੂੰ ਇੱਕ ਸਬੂਤ ਦਿਖਾਉਣ ਲੱਗੇ ਸਟਾਲੇ ਦਾ ਵੀ ਕਾਹਲੀ ਦਾ ਕੰਮ ਕਿਹੜਾ ਕਿੱਦਾਂ ਦਾ ਹੁੰਦਾ ਵਾ। ਅਸੀਂ ਸਟਾਲਾ ਬੀਜਿਆ, ਥੋੜ੍ਹੀ ਜਿਹੀ ਕਾਹਲੀ ਕਰਕੇ ਬੀਜ ਦੋ ਬੀਜ ਦੋ ਸਾਰੇ ਮਗਰ ਆਖੀ ਗਏ ਤੇ ਅਸੀਂ ਵੀ ਬੀਜਤਾ। ਉਹ ਪੈਲੀ ਪੂਰੀ ਰੂਟਾਵੀਟਰ ਹੋ ਕੇ ਨਹੀਂ ਬੀਜਿਆ ਤੋਂ ਲੀਹਾਂ ਪੈ ਗਈਆਂ। ਹੁਣ ਪਛਤਾਈ ਜਾਂਦੇ ਆ ਵੀ ਯਾਰ ਉਦੋਂ ਨਾ ਕਾਹਲੀ ਕਰਦੇ ਤੇ ਸਟਾਲਾ ਜਿਹੜਾ ਪੱਧਰ ਹੋਣਾ ਸੀ। ਇਸੇ ਤਰੀਕੇ ਨਾਲ ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹੋ ਅਪੀਲ ਕਰਦਾ ਵੀ ਮੇਰੇ ਵੀਰ ਆਪਾਂ ਕਣਕ ਛੇ ਮਹੀਨੇ ਮੁੜ ਕੇ ਇਹਦੇ ਵੱਲ ਵੇਖਣਾ ਵਾ, ਕਾਹਲੀ ਨਾ ਕਰੋ। ਕਣਕ ਦੇ ਵਿੱਚ ਸੂਆ ਮਾਰ ਕੇ ਜਿਹੜਾ ਤਹਿ ਤੋੜ ਹੁੰਦਾ ਉਹਦੇ ਨਾਲ ਉਹ ਤੋਂ ਬਾਅਦ ਬਿਜਾਈ ਕਰੋ, ਪੈਲੀ ਬਣਾ ਕੇ ਸੁਕਾ ਕੇ ਰੀਝ ਨਾਲ ਬੀਜੋ। ਕੋਈ ਏਡੇ ਕਣਕ ਜੇ ਲੇਟ ਨਹੀਂ ਹੋਈ ਮੇਰੇ ਵੀਰ, ਕਾਹਲੀ ਕਰੋਗੇ ਮੁੜ ਕੇ ਛੇ ਮਹੀਨੇ ਆਪਾਂ ਉਸ ਫਸਲ ਵੱਲ ਵੇਖਣਾ ਤੇ ਮੁੜ ਕੇ ਆਪਣੇ ਮਨ ਨੂੰ ਹੋਣਾ ਵੀ ਯਾਰ ਆਪਾਂ ਕਾਹਲੀ ਕਾਹਤੋਂ ਕੀਤੀ। ਜੇ ਆਪਾਂ ਵਧੀਆ ਤਸੱਲੀ ਨਾਲ ਬੀਜੀ ਹੋਊਗੀ ਤੇ ਫਿਰ ਆਪਣੇ ਮਨ ਦੇ ਵਿੱਚ ਇਹ ਧੁੜਕੂ ਨਹੀਂ ਹੋਣਾ। ਇਸ ਕਰਕੇ ਫਸਲਾਂ ਦੀ ਬਿਜਾਈ ਜਿਹੜੀ ਨਵੰਬਰ ਤੋਂ ਸ਼ੁਰੂ ਹੋ ਜਾਣੀ ਕਣਕ ਦੀ, ਕੋਈ ਲੇਟ ਨਹੀਂ ਆ ਕਣਕ ਅਜੇ, ਤੇ ਕਾਹਲੀ ਨਾ ਕਰੋ, ਵਧੀਆ ਬਣਾ ਕੇ ਸਵਾਰ ਕੇ ਕਣਕ ਬੀਜੋ, ਤਾਂ ਫਿਰ ਆਪਾਂ ਜਿਹੜਾ ਛੇ ਮਹੀਨੇ ਉਹਦੇ ਵੱਲ ਵੇਖ ਕੇ ਖੁਸ਼ ਹੋ ਸਕੀਏ। ਤੇ ਜੇ ਕਾਹਲੀ ਕੀਤੀ ਹੋਈ ਫਿਰ ਜਿੱਦਾਂ ਹੀ ਸਟਾਲੇ ਵੱਲ ਵੇਖ ਕੇ ਹੁੰਦੇ ਆ ਨਾ, ਇਦਾਂ ਤੁਹਾਡੇ ਮਨ 'ਚ ਹੋਣੀ। ਇਸ ਕਰਕੇ ਨਾ ਕਾਹਲੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ
ਇਹ ਤੇਰੇ ਰੱਖੀ ਚਾਚਾ, ਇਹ ਚੱਲ ਜਣੇ।
ਹੋਰ ਗੱਲ ਪੱਕ ਗਈਆਂ ਤੇ।
ਘੜ ਕੇ ਰੱਖਿਆ ਦਿਮਾਗ, ਘੜ ਕੇ ਰੱਖਿਆ ਕਰੀ ਇਹ ਨਹੀਂ ਵੀ ਤੁਹਾਨੂੰ।
ਮੈਂ ਤਾਂ ਦੱਸਿਆ।
ਕੱਲ ਤੋਂ ਨਾ ਕਰੇ ਕੇ ਗਿਆ।
ਬਸ ਆ ਵੀ ਠੀਕ ਹੁਣ।
ਠੀਕ ਕਰਾਇਆ।
ਕਿਰਾਇਆ ਕਰਨਾ ਠੇਕੇਦਾਰ ਵੀ ਤੂੰ ਆਣਾ, ਸਟੈਕਰ ਤੂੰ ਆ। ਬਈਆਂ ਦੀ ਵੀ ਸੈੱਟ ਕਰਾਉਂਦਾ ਨਾ, ਫੇਰ ਸਿੱਧਾ ਟੱਕਾ ਹੋ ਜਾਣਾ ਇੱਧਰ।
ਉਹ ਵੀ ਕਰਾ ਦੇਣੇ ਕੋਈ ਨਹੀਂ।
ਬਾਲਾ ਜ਼ਿਆਦਾ ਨਾ ਹੁਣ ਖਿੱਚਿਓ ਅੰਦਰ ਨੂੰ ਓਏ। ਹੁਣ
ਜਿਸ ਤਰ੍ਹਾਂ ਡੰਡੇ ਦਾ ਛੱਡੀ ਜਾਣਾ ਫੁੱਟ ਕੁ ਦਾ ਥਾਂ ਬਾ।
ਥੋੜਾ ਘੱਟ ਛੱਡੋ।
ਲੈਵਲ 'ਚ ਲਿਆਈ।
ਮਿੱਠੂ, ਥੋੜਾ ਜਿਹਾ ਘੱਟ ਛੱਡੋ, ਫੇਰ ਉਹ ਉੱਚੀ ਨਹੀਂ ਹੋਣੀ ਬਾਲੀ ਤਾਂ ਆਪਣੀ, ਚੌੜਾ ਨਹੀਂ ਹੋਣਾ, ਪਰ ਉਸ ਤਰ੍ਹਾਂ ਹੋ ਹੀ ਜਾਣਾ। ਠੀਕ ਆ, ਰਹਿਣ ਦੇ।
ਨਾ ਤੇਰੇ ਇਲਾਕੇ ਚੱਲ ਜਾਣਾ।
ਰਹਿਣ ਦੇ ਫਿਰ।
ਇਲਾਕੇ ਚੱਲ ਜਾਣਾ।
ਰਹਿਣ, ਉਹ ਉਥੋਂ ਹਾੜੀਆਂ ਲੱਕੜਾਂ ਚੁੱਕ ਕੇ ਨਾ ਤੇ ਮਾੜਾ ਜਿਹਾ ਉੱਚ ਗਾਂਹ ਤੱਕ ਲੱਗ ਜੂਗਾ। ਇੱਧਰਲੀ ਟਰਾਲੀ ਪਹਿਲਾਂ ਵਾੜ ਲਿਆ ਕਰਨੀ ਆਪਾਂ, ਉਹ ਬਾਅਦ ਚ।
ਨਹੀਂ, ਐ ਮੋੜ ਦੇਣਾ ਸੀ।
ਜਾਂ ਐ ਕਰਨਾ, ਮੇਰੀ ਗੱਲ ਸੁਣ। ਅੱਜ ਆਪਾਂ ਜਿਹੜਾ ਕਣਕ ਦੇ ਵਿੱਚ ਤਹਿ ਤੋੜ ਮਾਰਨਾ, ਜਿਹੜਾ ਸਾਰੇ ਵੀਰਾਂ ਨੂੰ ਆਪਾਂ ਸੁਜੈਸਟ ਕਰਦੇ ਆ ਵੀ ਕਣਕ ਦੀ ਬਿਜਾਈ ਦੇ ਵਿੱਚ ਜੇ ਆਪਾਂ ਇਹ ਮਾਰਿਆ ਹੋਵੇ ਤੇ ਜਿਹੜਾ ਵਾ ਕਣਕ ਪਹਿਲੇ ਪਾਣੀ ਨਾਲ ਖੱਟੀ ਨਹੀਂ ਹੁੰਦੀ। ਤੇ ਅੱਜ ਆਪਣਾ ਵੀਰ ਸਤਨਾਮ ਸੋਂ ਮਾਰੂਗਾ, ਪਝੱਤਰ ਮਗਰ ਪਾਇਆ ਵਾ ਤੇ ਜਿਹੜੇ ਸੰਗਤਾਂ ਦੇ ਸਹਿਯੋਗ ਨਾਲ ਬੋਰਾ ਆਪਾਂ ਨੂੰ ਮਿਲਿਆ ਸੀ, ਇਹ ਵੀਰ ਆਪਣੇ ਨਾਲ ਇੱਥੇ ਲੱਗੇ ਆ ਠੇਕੇ ਦੇ, ਬੋਰੇ ਭਰ ਕੇ ਤੇ ਜਿਹੜੀ ਕੰਧ ਕਰਨ ਆ ਆਪਾਂ ਉਹ ਤੇ ਸੇਵਾ ਜਿਹੜੀ ਨਿਰੰਤਰ ਚੱਲੀ ਜਾਂਦੀ ਆ, ਕਿਉਂਕਿ ਹੁਣ ਸਾਰੇ ਜ਼ਿਮੀਂਦਾਰ ਭਰਾ ਤੇ ਸਾਰੇ ਰੁੱਝੇ ਆਪਣੇ ਹੁਣ ਕਣਕਾਂ ਕੁਣਕਾਂ ਬੀਜਣ ਨੂੰ। ਆਹੋ, ਇਹ ਵੀਰ ਹੁਣ ਆਪਣੇ ਦਿਹਾੜੀ ਤੇ ਠੇਕੇ ਦੇ ਲੱਗੇ ਆ, ਸਾਰੇ ਜਣੇ ਚੁੱਕੀ ਜਾਂਦੇ। ਗੱਡੀ 'ਚ ਮੁੱਕਿਆ ਤੇਲ, ਹੁਣ ਤੇਲ ਤੂਲ ਪਾ ਕੇ ਇਹਨੂੰ ਤੋਰਦੇ ਆ। ਬੰਦੇ ਨੇ ਤੇਲ ਨਹੀਂ ਚੈੱਕ ਕੀਤਾ, ਸੈਲਰ ਵਾਲੀ ਗੱਡੀ ਆ। ਹੁਣ ਪਾਇਆ ਤੇਲ ਤੂਲ ਇਹਦੇ 'ਚ, ਮੁੜ ਕੇ ਤੋਰਦੇ ਆ।
ਲਾਪੀ ਫੜਾ ਦੇ।
ਫੜਾ ਦੇ ਬਾਊ ਚਾਬੀ। ਗੱਡੀ ਲੈ ਗਈ ਸੀ ਹਵਾ ਸੈਲਰ ਵਾਲੀ, ਹੁਣ ਹਵਾ ਕੱਢ ਕੇ ਹਟੇ ਆ।
ਫੇਰ ਕਲੱਚ ਨੱਪਿਆ ਹੀ ਨਾ।
ਹਾਂ, ਨੱਪਿਆ ਨੱਪਿਆ।
ਸਾਰੇ ਹੁਣ ਗਾਂਹ ਨੂੰ ਜਦੋਂ ਵੀ ਰੂਟਰ ਪੰਪ ਹਵਾ ਲਵੇ, ਨੌਜਵਾਨ ਚਾਰ ਖੋਲ ਦੇਣੀਆਂ ਬਾਹਰ, ਮਾੜਾ ਸਲਫ ਮਾਰਨਾ, ਤੇਲ ਆ ਗਿਆ ਕੱਸ ਕੇ ਚਾਲੂ। ਠੀਕ ਹੈ ਨਾ? ਚੱਲ ਪੁੱਤ ਓਏ, ਭਾਊ ਦੀ ਚਾਲੂ। ਹੁਣ ਚੱਲਦੇ ਆ ਆਪਦੇ ਕੰਮਾਂ ਤੇ, ਵਿੱਚੇ ਪਾ ਦੇ ਯਾਰੇ ਵੀ। ਅੱਜ ਸ਼ੇਰ ਖਿੱਚੀ ਜਾਂਦੇ ਕੰਮ ਨੂੰ। ਅੱਜ ਇਹਨਾਂ ਨਾਲ ਮੈਂ ਠੇਕਾ ਕੀਤਾ ਦਸਾਂ ਟਰਾਲਿਆਂ ਦਾ। ਦਸ ਟਰਾਲੇ ਭਾਵੇਂ ਦਸ ਵਜੇ ਤੱਕ ਚੁੱਕ ਦੇਣ, ਭਲਾ ਗਿਆਰਾਂ ਵਜੇ ਤੱਕ ਚੁੱਕ ਦੇਣ, ਭਲਾ ਚਾਰ ਵਜੇ ਚੁੱਕ ਦੇਣ। ਜਦੋਂ ਆਪੋ ਆਪਣੇ ਦਸ ਟਰਾਲੇ ਇੱਥੇ ਲਾ ਦੇਣਗੇ, ਫਿਰ ਇਹਨਾਂ ਨੂੰ ਛੁੱਟੀ। ਤੇ ਹੁਣ ਆਪਣਾ ਗੇੜਾ ਫੇਰ ਸ਼ਹਿਰ ਦਾ, ਥੋੜਾ ਜਿਹਾ ਸਮਾਨ ਸਮੂਨ ਬਣਾ ਕੇ ਲਿਆਉਣਾ। ਚੱਲਦੇ ਸ਼ਹਿਰ, ਉੱਥੋਂ ਵੇਖ ਕੇ ਉਹਨੇ
ਹੋ ਗਿਆ ਨਾ ਹੁਣ।
ਖੋਲ
ਖੋਲੋ ਖੋਲੋ।
ਰੋਜਾ ਬਾਬਾ।
ਕਰਾਂ ਥੋੜੀ। ਚਲੋ ਆਇਓ
ਪਿੱਛੇ ਬਹੁਤ ਸਾਰੇ, ਪਿੱਛੇ ਨਾ ਥੋੜਾ ਜਿਹਾ ਉੱਚਾ ਪਾਣੀ ਚ ਪੱਕਾ, ਬਾਕੀ ਵੇਨੇ
ਆਜੋ ਆਜੋ।
ਜਾਓ ਐ ਨੂੰ ਰੱਖੀ ਬਾਬਾ। ਨਹੀਂ ਨਾ।
ਕਿੰਨੇ ਮਿੰਟ ਜਾਂਦਾ, ਕਿੰਨੇ ਮਿੰਟ? ਟਾਈਮ ਵੇਖੋ ਟਾਈਮ।
ਨਾ ਦਸ ਮਿੰਟ
ਆਹ ਤਾਂ ਲੀਟਰ ਖਾ ਲਿਆ ਕਹਿੰਦਾ ਇੰਨਾ ਦਾ। ਥੋੜਾ ਨੇ ਉਹ ਉਹ ਪਾਣੀ ਵੇ ਨਿਕਲਦਾ, ਪਾਣੀ ਜਿਹੜਾ ਹੁੰਦਾ ਸੀ।
ਧੂੰਆਂ ਪਾਣੀ ਨਿਕਲਦਾ ਵਾ।
ਨਿਕਲ ਲਿਆ ਪਾਣੀ ਦੇ।
ਕਿਹੜਾ ਕਿਹੜਾ?
ਨਹੀਂ ਨਹੀਂ,
ਨਹੀਂ ਨਹੀਂ, ਉਹ ਟਾਇਰ ਇਹ ਦੇ ਦੇ।
ਉਹ ਟਾਇਰ ਕੀਤੇ ਆ। ਆ ਨਾ ਡੱਬੀ
ਇਹਨਾਂ ਥੋੜਾ ਜਿਹਾ ਪਾਣੀ ਡਾਊਨ ਚਾਹੀਦਾ। ਉੱਚਾ ਵਾ।
ਉਹ ਸਾਰੀ ਢਾਣਾ।
ਨਹੀਂ, ਫੁੱਲ ਥੱਲੇ ਲੱਗ ਗਿਆ ਨਾ।
ਇਹ ਨਹੀਂ ਉੱਚਾ
ਹੈ, ਇਹ ਕੱਟ ਲਾਉਣਾ ਪੈਣਾ ਥੋੜਾ ਜਿਹਾ। ਨਹੀਂ ਨਹੀਂ, ਉਲਟਣ ਵਾਲਾ ਕੰਮ ਆ।
ਉਲਟਦਾ ਨਹੀਂ ਇਹ। ਚੱਲ ਮੋੜਨਾ ਸੈਲ ਮਾਰੂ ਫਿਰ, ਮੋੜਨਾ ਤਾਂ ਸੈਲ ਮਾਰੂ।
ਨਾ।
ਇੱਕੋ ਇੱਕੋ ਵਾਰੀ ਕਰਨਾ।
ਉਹ ਬਾਹਰ ਨਹੀਂ ਕਿਹਾ ਕੋਈ ਨਹੀਂ ਕੋਈ ਕੋਈ ਜਦ ਨਿਕਲ ਨਾ ਨਾ ਕੱਢ ਕੇ
ਉਹ ਨਹੀਂ ਹੈਗਾ। ਨਾ ਨਾ।
ਮੈਂ ਤਾਂ ਲੈ ਕੇ ਕੱਟ ਲਾ ਕੇ ਆਇਆ ਤਾਂ ਦੋਲਾ ਵੀ ਜਾ ਕੇ ਸਾਰੇ ਇਹ ਚਾਦਰ ਕਰਨੀ ਨਾ ਹੁਣ ਏਦਾਂ ਥੋੜੀ ਚਾਦਰ ਲਾ ਦਈਏ।
ਕਰਨਾ ਪੈਣਾ, ਘਰ ਥੋੜਾ ਪਾਉਣਾ ਪੈਣਾ।
ਉਹਨੇ ਭਰਤੀ ਕਰ ਦੇਣੀ ਜਿਹੜਾ ਕਿਸਾਨ ਨੂੰ ਇੰਨੀ ਏਕੜ ਫਸਲ ਜਿਹੜੀ ਹੜ੍ਹ ਮਾਰੀ ਗਈ ਆ, ਉਹਨਾਂ ਵੀ ਅਸੀਂ ਤੁਹਾਨੂੰ ਜਿਹੜਾ ਫ੍ਰੀ ਆਫ ਕਾਸਟ ਜਿਹੜਾ ਮੁਹੱਈਆ ਕਰਾ ਦੇਣਾ। ਅੱਜ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੀਆਂ ਜਿਹੜੀਆਂ ਸੰਬੰਧਿਤ ਕੋਆਪਰੇਟਿਵ ਸੁਸਾਇਟੀਆਂ, ਕਿਉਂਕਿ ਹਰੇਕ ਕਿਸਾਨ ਨੂੰ ਕੋਈ ਨਾ ਕੋਈ ਕੋਆਪਰੇਟਿਵ ਸੁਸਾਇਟੀ ਲੱਗਦੀ ਆ, ਤੁਹਾਡੀ ਪਛਾਣ ਤੁਹਾਨੂੰ ਬੜਾ ਮੁਸ਼ਕਲ ਮਿਲੂਗਾ।
ਅੱਜ ਆਪਣੇ ਜਿਹੜੇ ਕਿਸਾਨਾਂ ਦੇ ਹੜ੍ਹ ਪੀੜਤ, ਜਿਸ ਤਰ੍ਹਾਂ ਕਿਸਾਨਾਂ ਦੀ ਫਸਲ ਮਾਰੀ ਗਈ, ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਬੀ ਮੁਹੱਈਆ ਕਰਵਾਇਆ ਜਾ ਰਿਹਾ ਵਾ।
ਉਹ ਅਸੀਂ ਜਿਹੜੇ ਤੁਹਾਡੀ ਸੰਬੰਧਿਤ ਕੋਆਪਰੇਟਿਵ ਸੁਸਾਇਟੀ ਆ, ਉੱਥੇ ਜਾ ਕੇ ਉੱਥੇ ਅਸੀਂ ਬੀਜ ਅਨਲੋਡ ਕਰਾਵਾਂਗੇ। ਟੀਮਾਂ ਅਸੀਂ ਬਣਾਤੀਆਂ, ਉੱਥੇ ਜਾ ਕੇ ਕਿਸਾਨਾਂ ਨੂੰ ਵੀ ਤੁਹਾਡੇ ਘਰ ਦੇ ਲਾਗੇ ਜਿਹੜਾ ਮੁਹੱਈਆ ਜਿਹੜਾ ਕਰਾਇਆ ਜਾਊਗਾ।
ਉਹਦੇ ਚੱਕਰ ਦੇ ਵਿੱਚ ਸਾਰੇ ਬੈਠੇ ਲਿਆ ਫੜਾ ਤੇ ਸਾਰੇ ਤੇ ਪੰਜਾਬ ਸਰਕਾਰ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਨੂੰ ਜਿਹੜਾ ਇਹ ਬੀ ਕਣਕ ਦਾ ਮੁਹੱਈਆ ਕਰਾਇਆ।
ਪੰਜ ਹਜ਼ਾਰ ਕੁਇੰਟਲ ਬੀਜ ਜਿਹੜਾ ਸਾਨੂੰ ਅਲਾਟ ਹੋ ਚੁੱਕਾ ਔਰ ਜਿਹੜੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ, ਕੱਲੇ ਕੱਲੇ ਕਿਸਾਨ ਤੱਕ ਜਿਹੜਾ ਕਣਕ ਦਾ ਫ੍ਰੀ ਬੀਜ ਪਹੁੰਚਾਉਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਹਰ ਘਰ ਜਿਹੜਾ ਇਹ ਬੀਜ ਪਹੁੰਚਾਵਾਂਗੇ। ਹੁਣ ਮੈਂ ਬੇਨਤੀ ਕਰੂੰਗਾ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ ਨੂੰ, ਸਾਡੇ ਕੋਲ ਪਹੁੰਚੇ ਆ, ਕਿਉਂਕਿ ਅੱਜ ਅਸੀਂ ਇਹ ਪ੍ਰੋਗਰਾਮ ਦੀ ਸ਼ੁਰੂਆਤ ਕਰਨੀ ਸੀ, ਉਹ ਤੁਹਾਡੇ ਨਾਲ ਆਪਣੇ ਸ਼ਬਦਾਂ ਦੀ ਜਿਹੜੀ ਸਾਂਝ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ।
ਸਾਰੇ ਜਾਣਦੇ ਹੀ ਆ ਕਿ ਮੇਰੇ ਸਾਹਮਣੇ ਵੀਰ ਬੈਠੇ ਆ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਕ ਮਹੀਨਾ ਤੁਹਾਡੇ ਵਿੱਚ ਹੀ ਰਹੇ ਸੀਗੇ ਔਰ
ਮੈਂ ਸਮਝਿਆ ਜਿਹੜੇ ਜ਼ਿਮੀਂਦਾਰਾਂ ਦੇ ਝੋਨੇ ਮਰ ਗਏ, ਉੱਥੇ ਉਹਨਾਂ ਨੂੰ ਵੀ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਜਿੱਦਾਂ ਕੁਝ ਜ਼ਮੀਨਾਂ ਪੱਧਰੀਆਂ ਸੰਗਤਾਂ ਨੇ ਕੀਤੀਆਂ, ਸੰਗਤਾਂ ਨੇ ਕੀਤੀਆਂ, ਫਿਰ ਸਮਝਿਆ ਵੀ ਬੀਜ ਉਹਦੇ ਵਿੱਚ ਆਪਣੀ ਮਦਦ ਕਰਦੇ ਹੋਏ ਪੰਜਾਬ ਸਰਕਾਰ ਆਪਣੇ ਸਾਰੇ ਹੜ੍ਹ ਜਿੱਥੋਂ ਤੱਕ ਵੀ ਹੜ੍ਹ ਬਿਮਾਰ ਹੋਏ ਆ, ਇਹ ਬੀਜ ਵੰਡਣ ਲੱਗੇ ਆ। ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਣੇ ਆਮ ਇੱਕ ਬਹੁਤ ਨਾਮੇ ਲੀਡਰ ਨੇ ਤੇ ਜੇ ਕੋਈ ਕੰਮ ਕਰਦਾ ਤੇ ਉਹਦਾ ਧੰਨਵਾਦ ਸ਼ੁਕਰਾਨਾ ਘੱਟ ਕਰਨਾ। ਜਿਹੜਾ ਚੀਮਾ ਸਾਹਿਬ ਨੇ ਗੱਲ ਕਹੀ ਹੈ ਨਾ, ਆਪਾਂ ਤਾਂ ਦਾਤ ਤੇ ਲੋਹੜੀ ਦਾ ਸ਼ੁਕਰਾਨਾ ਵੀ ਬੜਾ ਔਖਾ ਆਪਾਂ ਨੂੰ ਕਰਨਾ, ਕਿਉਂਕਿ ਆਪਣੇ ਮਨਾਂ ਜ਼ਿਆਦਾ ਜੁੜੇ ਹੁੰਦੇ ਕਈ ਵਿੱਚ ਸਮਝਦੇ ਹੁੰਦੇ ਆ।
ਉਹ ਜਿਹੜੀ ਮੈਂ ਗੱਲ ਸੁਣਾਈ ਆ, ਮੈਂ ਖੁਦ ਉੱਥੇ ਗੁਰਦੁਆਰਾ ਸਾਹਿਬ ਸਾਰੀ ਸੰਗਤ ਸਾਡੇ ਤੋਂ ਦੀ ਰੱਬ ਤੋਂ ਕਹਿੰਦਾ ਰਿਹਾ ਕਿ ਜ਼ਿੰਦਗੀ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਆ, ਰੱਬ ਹੋ ਗਏ ਜਿਹੜੇ ਜੀ ਕੇ ਗਏ ਆ, ਦੁੱਖ ਤੇ ਸੁੱਖ ਹੋਣੇ ਆ, ਪਰ ਉਹਨਾਂ ਦੁੱਖਾਂ ਸੁੱਖਾਂ ਨੂੰ ਆਪਾਂ ਕਿੱਦਾਂ ਹੰਢਾਉਣਾ ਆ। ਪਰ ਬੜੀ ਵੱਡੀ ਹਿੰਮਤ ਆਈ ਮੰਡ ਵਾਲੇ ਲੋਕਾਂ ਨੂੰ, ਬੜੇ ਵੱਡੇ ਜਿਗਰੇ ਆ। ਜਿਹੜੀ ਸੰਗਤ ਆਉਂਦੀ ਸੀ ਨਾ ਪਰਸੋਂ ਆਪਣੀ ਮਦਦ ਕਰਨ, ਬਹੁਤ ਉਹ ਆਪਾਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਪਰ ਸੰਗਤ ਦੇ ਸ਼ੁਕਰਗੁਜ਼ਾਰ ਹਾਂ ਤੁਹਾਡੀਆਂ ਇੰਨੀਆਂ ਹਿੰਮਤਾਂ ਤੇ ਮਨ ਦਲੇਰ, ਇੰਨਾ ਨੁਕਸਾਨ ਕਰਕੇ ਫਿਰ ਵੀ ਤੁਸੀਂ ਸ਼ੁਕਰਾਨੇ ਤੋਂ। ਇੱਕ ਮੁੰਡੇ ਨੇ ਨਾ ਬਲੌਗ ਪਾਇਆ, ਸਾਡਾ ਰਣਜੋਤ ਸਿੰਘ ਬਲੌਗ ਬੰਦਾ, ਆਂਹਦਾ ਤੁਹਾਡਾ ਸਾਢੇ ਤਿੰਨ ਸੌ ਕਿੱਲਾ ਝੋਨਾ, ਮੈਂ ਕਿਹਾ ਤੁਸੀਂ ਅਜੇ ਵੀ ਹੱਸੀ ਜਾਂਦੇ ਹੋ। ਆਂਹਦਾ ਤੇ ਲੋਕ ਨੂੰ ਅਸੀਂ ਕੀ ਕਰੂੰਗਾ। ਤੇ ਮੈਂ ਰੱਬ ਨੇ ਠੀਕ ਹੈ, ਮਿੰਟਾਂ ਠੀਕ ਕਰੋ, ਇਸ ਕਰਕੇ ਲੰਮੀ ਗੱਲ ਨਾ ਕਰੀਏ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਸਾਰੇ ਵੀਰਾਂ ਦਾ। ਦੂਜੀ ਗੱਲ ਜਿਹੜੀ ਚੀਮਾ ਸਾਹਿਬ ਨੇ ਕਹੀ ਆ, ਕੱਲ੍ਹ ਹੁਣ ਚੀਮਾ ਸਾਹਿਬ ਬਹੁਤ ਅੱਗੇ ਸੰਗਤ ਨੇ ਸੇਵਾ ਕੀਤੀ ਹੈ ਟਰੈਕਟਰਾਂ ਦੀ, ਪਰ ਹੁਣ ਸਾਨੂੰ ਮੈਂ ਪਰਸੋਂ ਫੇਰ ਫੁੱਟ ਰੋਲ ਪਾਇਆ ਸੀ, ਹੁਣ ਸਾਨੂੰ ਕੁਛ ਲੋੜ ਜੇ ਟਰੈਕਟਰਾਂ ਦੀ, ਜਿਹਨਾਂ ਵੱਡੇ ਜ਼ਿਮੀਂਦਾਰ ਸੀ ਸਾਡੇ ਕੋਲ ਟਰੈਕਟਰ ਹੈਗੇ ਆ, ਛੋਟੇ ਕੁਛ ਜ਼ਿਮੀਂਦਾਰ ਦੋ ਦੋ ਤਿੰਨ ਤਿੰਨ ਕਿੱਲੇ ਵਾਲੇ, ਉਹ ਆ ਜਾਣ ਟਰੈਕਟਰ ਕੋਈ ਜਿੱਦਾਂ ਦੇ ਲਗਾਉਣ, ਜ਼ਰੂਰ ਆਪਾਂ ਉਹਨਾਂ ਦੀ ਸੇਵਾ ਲੈ ਲਈਏ। ਤੇ ਉਹ ਅੱਗੇ ਇੱਕ ਟੱਕਰ ਦੋ ਦੋ ਚਾਰ ਚਾਰ ਪੰਜ ਪੰਜ ਕਿੱਲੇ ਵਾਲੇ ਜਿਹੜੇ ਜ਼ਿਮੀਂਦਾਰ ਆ, ਉਹਨਾਂ ਦੇ ਜੇ ਨਹੀਂ ਸੰਭ ਹੈਗਾ ਤੇ ਆਪਾਂ ਆਨਲਾਈਨ ਫਾਰਮਿੰਗ ਉਹਨਾਂ ਨੇ ਦੋ ਚਾਰ ਕੁਛ ਹੋਰ ਹੈਲਪ ਹੋ ਜੇ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਬੇਨਤੀ ਕਿ ਕਈ ਵਾਰੀ ਜਦੋਂ ਉਹ ਕਹਿੰਦੇ ਨੇ ਵੀ ਵਿਹੜੇ ਆਈ ਜੰਗ ਤੇ ਵਿੰਨੋ ਕੁੱਟ ਕੰਨ, ਉਹ ਕੰਮ ਨਹੀਂ ਆ। ਜਿੰਨੇ ਸਟੱਡ ਲੱਗਣੇ ਨੇ ਉਹ ਹੁਣ ਲਵਾ ਲਵੋ, ਹੁਣੇ ਸ਼ੁਰੂ ਕਰ ਦਿੰਦੇ ਆਪਾਂ ਤੇ ਸਾਰੇ ਸਟੱਡ ਲੱਗ ਜਾਣਗੇ। ਵੈਸੇ ਮੈਨੂੰ ਕਹਿ ਮੰਡ ਇੰਦਰਪੁਰ ਵਾਲੀ ਸੰਗਤ ਜਦੋਂ ਹੜ੍ਹ ਆਇਆ, ਪਾਣੀ ਆਇਆ ਤੇ ਸਟੱਡ ਲਵਾਓ, ਜਦੋਂ ਕੋਈ ਪੋਸੀਬਲ ਨਹੀਂ, ਲੱਗਣੇ ਸੰਭਵ ਨਹੀਂ ਆ। ਸੋ ਹੁਣੇ ਆਪਾਂ ਇਹ ਤੁਸੀਂ ਜਿੱਥੇ ਜਿੱਥੇ ਲਵਾਉਣੇ ਆ ਲਵਾ ਲਓ। ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਚੀਮਾ ਸਾਹਿਬ। ਹੁਣ ਮੈਂ ਬੇਨਤੀ ਕਰੂੰਗਾ, ਆਪਾਂ ਇੱਕ ਦੀ ਰਸਮੀ ਸ਼ੁਰੂਆਤ ਕਰਨੀ ਆ। ਚਾਰ ਪੰਜ ਕਿਸਾਨ, ਸੋਹਣ ਸਿੰਘ ਜੀ ਅੱਗੇ ਆ ਜਾਓ, ਨੰਬਰਦਾਰ ਜੀ ਆ ਜਾਓ। ਚਾਰ ਕੁ ਕਿਸਾਨਾਂ ਨੂੰ ਆਪਾਂ ਦੇ ਕੇ ਬਾਕੀ ਅੰਦਰ ਵੜ ਜਾਈਏ। ਵੈਸੇ ਇੱਕ ਆਪਾਂ ਫੋਟੋ ਵਾਸਤੇ ਆ।
ਬਾਪੂ ਲੈ ਜਾ ਤੂੰ ਹੁਣ। ਚਲੋ ਨੈਕਸਟ। ਹਾਂਜੀ ਹਾਂਜੀ। ਹੈਲੋ ਬਾਪੂ ਜੀ। ਸਿੰਪਲ ਖਿੱਚੀ, ਸਿੰਪਲ ਖਿੱਚੀ, ਉਹ ਲੋਕੇਸ਼ਨ ਵਾਲੀ। ਜੇ ਸ਼ਹਿਰੋਂ ਹੁਣ ਕਣਕ ਲੈ ਕੇ ਆਏ, ਬੀ ਮਿਲਦਾ ਈ ਜਿਹੜਾ ਸਰਕਾਰੀ, ਤੇ ਹੁਣ ਆਪਾਂ ਆਪਦੇ ਇੱਥੇ ਬੰਦਿਆਂ ਕੋ ਆ ਗਏ ਆ। ਤੁਹਾਨੂੰ ਮੈਂ ਦਸਤਾਨੇ ਲਿਆ ਕੇ ਦਵਾਂ?
ਬਾਬਾ ਇਹ ਬੜਾ ਕੋਨੀ ਦਸਤਾਨੇ ਲਿਆ ਦੇ ਇਧਰ ਪੋਟੇ ਮੇਰੇ।
ਹੈਂ? ਦਸਤਾਨੇ ਉੱਤੇ ਕੋਈ ਗੋਲੀ ਤੋਂ ਵਾਧੂ ਮਿਲ ਜਾਂਦੇ, ਲੈ ਆਓ। ਹੁਣ ਪਤਾ ਨਹੀਂ ਗੋਲੀ ਦੁਕਾਨ ਪੌਦਾ ਖੁੱਲੀ ਆ, ਜਾਂਦਿਆਂ ਲੈ ਜਾਓ ਫਿਰ।
ਪੋਟੇ।
ਨਹੀਂ, ਮੈਂ ਕਰ ਦੂੰਗਾ, ਉਹਦਾ ਮੇਰੇ ਤੋਂ ਸਕੈਨਰ ਹੈਗਾ। ਪਪੀਤੇ ਵੇਖੇ ਆਪਣੇ ਅੱਜ, ਨਾਲੇ ਆ ਜਿਹੜਾ ਗੰਡਿਆਂ ਦਾ ਕਣ ਬੀਜਿਆ ਬਹੁਤ ਵਧੀਆ। ਅੱਜ ਸਾਰੇ ਬੰਦੇ ਯਾਰ ਇਹਨੂੰ ਬਾਹਲਾ ਪਪੀਤਾ ਲੱਗਿਆ ਗੁਰੂਆ।
ਗੰਡੇ ਕਾਲੇ ਗੰਡੇ, ਕਾਲੇ ਗੰਡੇ ਉਹ ਬਹੁਤ ਲੱਗੇ।
ਇਹ ਤੂੰ ਸਮਝ ਲਾ ਵੀ ਇਹ ਖੁਸ਼ਕ ਥਾਂ ਤੇ ਆ, ਇੰਨਾ ਫਰਕ ਹੀ
ਹਾਂ, ਤਾਂ ਲੱਗਾ।
ਤੇ ਉਹ ਜਿਹੜਾ ਬਾਹਰ ਵੇਖੀ ਆ, ਉਹ
ਕਾਲਾ ਪੈ
ਉਹਨੂੰ ਵੀ ਬੂਰੇ ਲੱਗੇ।
ਨਿੱਕੇ ਜਿਹੇ ਨੂੰ।
ਗਿਆ ਯਾਰ, ਆਹ ਸਾਰੇ ਵੀ ਰੇਤ ਮਿੱਟੀ ਪੈਣ ਵਾਲੀ ਆ, ਉਹ ਲੈਂਟਰ ਤੱਕ ਪੈ ਜੇ ਨਾ ਫੇਰ ਇਹਦੇ ਸਲਾਬ ਨਿਕਲੂ।
ਹੂੰ, ਪਾ ਕੇ ਨਾ ਲੈਂਟਰ। ਰਾਣੇ ਨੇ ਵਾਟਰ ਕੂਲਰ ਤੇ ਰੱਖੇ, ਜਿਵੇਂ ਨਾ ਨਿੱਤ ਪਾਣੀ ਇੱਥੇ ਹੀ ਪੀਂਦਾ ਹੁੰਦਾ।
ਹਾਂਜੀ, ਗਲਾਸ ਵੀ ਆਵੇ ਰੱਖਿਆ।
ਆਵੇ ਨਿੰਬੂ ਕਿੰਨੇ ਆਪਣੇ ਖਰਾਬ ਹੋਣ ਡਿਆ ਗੁਰੂਆ, ਭਾਵੇਂ ਘਰੇ ਨਿਚੋੜ ਕੇ ਰੋਜ਼ ਪੀਤੇ ਹੋਣ ਤੇ ਸਵੇਰੇ ਚਾਹ ਪੀਣ ਦੀ ਲੋੜ ਹੀ ਨੀ।
ਸੁੱਕਿਆ ਲੈ ਜਾ ਸੱਤਾ ਮਹੀਨਾ ਦਾ ਦਿਨ ਤੜਕੇ ਤੜਕੇ।
ਆਹੋ, ਆਵੇ ਖਜੂਰਾਂ ਵੀ ਯਾਰ ਕੀ, ਉਧਰ ਇਹ ਖਜੂਰਾਂ, ਉਧਰ ਇਹ ਖਜੂਰਾਂ ਵੀ ਲੱਗ ਪਈਆਂ ਯਾਰ ਕੀ।
ਨਿੰਬੂ ਮਾਮਾ ਸਿਆਲ ਚ ਕਿੰਨੇ ਪੀਣੇ ਫਿਰ ਰੋਜ਼
ਚਲੋ ਬੂਟਿਆਂ ਦਾ ਬਹੁਤ ਤੱਕੜ ਕੰਮ ਆ, ਪਨੀਰੀ ਬਹੁਤ ਵਧੀਆ ਚ
ਬੂਟੇ ਦੇ ਪਿੱਛੇ ਕਰ ਦਈਏ। ਉਧਰ ਮਸਮੀਆਂ ਪਰ ਹੈ ਬਹੁਤ ਵਧੀਆ, ਪਰ
ਦਿਖਾਉਣੇ ਉਹ ਵੀ ਮਿਰਚਾਂ।
ਪਰ ਦੇਖਦੀਆਂ ਪੁੱਛੋ ਕਿਸੇ ਨੂੰ ਕਾਰਨ ਕੀ ਆ, ਕਿਸੇ ਬੰਦੇ ਕਾਰਡ
ਕਾਰਨ ਉਹ ਦੱਸ ਕੇ ਗਏ ਉਦਣ, ਦਵਾਈ ਲਿਖ ਕੇ ਦਿੱਤੀ ਇਹਨਾਂ, ਤੇਲਾ ਵਾ ਇਹਨੂੰ ਤੇ ਇੱਕ ਸਲਾਬਾ।
ਕਿਹੜੀ ਕੇਲੇ ਕਰਕੇ ਥੋੜਾ।
ਭਰਾ ਜੀ ਇਹੋ ਹੀ ਆ ਉਹ ਗੁਰੂਆ, ਮਾਰ ਡਾਕਟਰ ਹੀ ਜੋ ਉਹਦੇ ਬੂਹਾ ਲਾਈ ਵੀਰ ਮਾਰਦੀ ਹਾਂ, ਮਾਰਦੇ ਆਪੇ ਉੱਤੋਂ ਦੀ ਆ ਜੂਗੀ। ਆਂਦੇ ਯਾਰ ਬੂਟੇ ਬਹੁਤ ਸੋਹਣੇ ਲਾਏ ਨੇ,
ਹੂੰ
ਸਲਾਬਾ ਇਹਨਾਂ ਥੱਲਿਓਂ ਕੱਢੋ, ਕਹਿੰਦੇ ਇੰਨੇ ਰੁੱਖ ਥੱਲੇ ਕੰਧ ਨਾਲ ਥੋੜਾ ਲਾਈ ਦੇ ਆ, ਕਹਿੰਦੇ ਏਡਾ
ਚਾਚਾ ਉਹ ਕਾਲਾ ਹੀ ਪੈ ਗਿਆ ਨਾ, ਉਦੋਂ ਥੋੜਾ ਉੱਚਾ ਕਰਕੇ ਲਾਉਂਦੇ ਨਾ,
ਆਵੇ ਕਿੱਡਾ ਵਧੀਆ।
ਬਹੁਤਾ ਕਾਲਾ ਪੈ ਗਿਆ।
ਆਂਦੇ ਕਿਰਨੇ ਹੀ ਕਿਰਨੇ ਆ ਕੰਧ ਦੇ ਨਾਲ। ਬੂਟਾ ਤੁਹਾਡਾ ਬਹੁਤ ਸੋਹਣਾ ਵਾ, ਪਰ ਕੰਧ ਦੇ ਨਾਲ ਜ਼ਿਆਦਾ ਸਲਾਬਾ ਜ਼ਿਆਦਾ।
ਥੱਲੇ ਵੀ ਯਾਰ ਚਾਚੇ ਨੂੰ ਪੁੱਛ,
ਮੈਂ ਤੇ ਆਖਿਆ ਮੈਂ ਥੋੜੇ ਥੋੜੇ ਥੱਲੇ ਛਾਂਗ ਕੇ ਤੇ ਮਿੱਟੀ ਪਾ ਦਈਏ, ਇਹਦੇ ਬਰੋਬਰ ਕਰ ਦਈਏ।
ਉਹ ਲੈਂਟਰ ਤੱਕ ਮਿੱਟੀ ਪੈ ਜੇ ਫਿਰ ਬਸ ਫੇਰ।
ਹਾਂ, ਆਪੇ ਬੂਟੇ ਤਾਂ ਨਿਕਲ ਆਉਣੇ। ਅੱਜ ਦਾ ਬਲੌਗ ਆਪਣਾ ਇੰਨਾ ਹੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।